Sidhu Moose Wala ਦੇ ਫੈਨ ਪੇਜ ਜਿਉਂਦੇ ਜੀ ਤਾਂ ਸਿੱਧੂ ਨੂੰ ਸਪੋਰਟ ਕਰਦੇ ਹੀ ਸੀ, ਪਰ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਸਿੱਧੂ ਮੂਸੇਵਾਲਾ ਦੇ ਫੈਨ ਪੇਜ ਰੋਜ਼ ਹੀ ਸਿੱਧੂ ਮੂਸੇਵਾਲਾ ਦੀਆਂ ਯਾਦਾਂ ਆਪਣੇ ਪੇਜਾਂ ਤੇ ਸ਼ੇਅਰ ਕਰਦੇ ਹੀ ਰਹਿੰਦੇ ਹਨ। ਪਰ ਹੁਣ ਸਿੱਧੂ ਮੂਸੇਵਾਲੇ ਦੇ ਮਾਤਾ Charan Kaur ਨੂੰ ਫੈਨ ਪੇਜ ਵੱਲੋਂ ਸ਼ੇਅਰ ਕੀਤੀ ਇੱਕ ਪੋਸਟ ਸਹੀ ਨਹੀਂ ਲੱਗੀ, ਜਿਸ ਬਾਰੇ ਉਹਨਾਂ ਨੇ ਖੁਦ ਵੀ ਰਿਪਲਾਈ ਕੀਤਾ ਹੈ। ਸਿੱਧੂ ਮੂਸੇਵਾਲੇ ਦੇ ਇੰਸਟਾਗ੍ਰਾਮ ਫੈਨ ਪੇਜ ਤੇ ਸਿੱਧੂ ਮੂਸੇਵਾਲਾ ਦੀ ਇੱਕ ਪੁਰਾਣੀ ਵੀਡੀਓ ਸ਼ੇਅਰ ਕੀਤੀ ਗਈ, ਜਿਸ ਉੱਪਰ RIP ਲਿਖਿਆ ਹੋਇਆ ਸੀ। ਮਾਤਾ Charan Kaur ਨੂੰ ਇਹ RIP ਲਿਖਿਆ ਸਹੀ ਨਹੀਂ ਲੱਗਿਆ ਤੇ ਉਹਨਾਂ ਨੇ ਕਮੈਂਟ ਕਰਦੇ ਹੋਏ ਲਿਖਿਆ ਕਿ RIP ਨਾ ਲਿਖਿਆ ਕਰੋ, ਸ਼ੁਭ ਹੈਗਾ ਆਪਣੇ ਨਾਲ। ਮਾਪਿਆਂ ਨੇ ਚਾਹੇ ਸਾਰੀਆਂ ਰਸਮਾਂ ਆਪਣੇ ਹੱਥੀਂ ਕੀਤੀਆਂ, ਪਰ ਫਿਰ ਵੀ ਉਹਨਾਂ ਦਾ ਦਿਲ ਨਹੀਂ ਮੰਨਦਾ ਕਿ ਉਹਨਾਂ ਦੇ ਪੁੱਤ ਬਾਰੇ ਕੋਈ ਇੱਦਾਂ ਲਿਖੇ। ਤੇ ਸਿੱਧੂ ਮੂਸੇਵਾਲਾ ਆਪਣੇ ਗੀਤਾਂ ਨਾਲ, ਆਪਣੀਆਂ ਯਾਦਾਂ ਨਾਲ ਸਾਡੇ ਸਾਰਿਆਂ ਵਿੱਚ ਅੱਜ ਵੀ ਜਿਉਂਦਾ ਹੈ। ਇਸ ਦੇ ਨਾਲ ਹੀ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੀ ਸੁਰਿੰਦਰ ਸਾਈਂ ਕੋਲ ਬੈਠਿਆਂ ਦੀ ਇੱਕ ਵੀਡੀਓ ਕਾਫੀ ਸ਼ੇਅਰ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਮਾਪੇ ਇਸ ਸਾਈਂ ਦੇ ਡੇਰੇ ਤੇ ਗਏ ਹਨ ਤੇ ਪਖੰਡਵਾਦ ਨੂੰ ਪ੍ਰਮੋਟ ਕਰ ਰਹੇ ਹਨ। ਤਾਂ ਤੁਹਾਨੂੰ ਇੱਥੇ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਮਾਪੇ ਸਾਈਂ ਕੋਲ ਨਹੀਂ ਗਏ, ਬਲਕਿ ਉਹ ਤਾਂ ਅਫਸਾਨਾ ਖਾਨ ਦੇ ਘਰ ਰੱਖੇ ਇੱਕ ਫੰਕਸ਼ਨ ਵਿੱਚ ਗਏ ਸਨ, ਜਿੱਥੇ ਅਫਸਾਨਾ ਖਾਨ ਨੇ ਸੁਰਿੰਦਰ ਸਾਈਂ ਨੂੰ ਵੀ ਇਨਵਾਈਟ ਕੀਤਾ ਹੋਇਆ ਸੀ। ਹੁਣ ਜਦੋਂ ਸੇਮ ਫੰਕਸ਼ਨ ਵਿੱਚ ਸਾਰਿਆਂ ਨੂੰ ਬੁਲਾਇਆ ਹੋਵੇਗਾ ਤਾਂ ਮੁਲਾਕਾਤ ਤਾਂ ਹੋ ਹੀ ਜਾਵੇਗੀ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਇਹ ਫੰਕਸ਼ਨ ਹੁਣ ਦਾ ਨਹੀਂ, ਬਲਕਿ 1 ਸਾਲ ਤੋਂ ਵੀ ਪਹਿਲਾਂ ਦਾ ਹੈ, ਜਿਸ ਦੀ ਵੀਡੀਓ ਅਫਸਾਨਾ ਖਾਨ ਦੇ ਭਰਾ ਖੁਦਾ ਬਖਸ਼ ਨੇ ਵੀ ਆਪਣੇ YouTube channel ਤੇ ਸ਼ੇਅਰ ਕੀਤੀ ਹੋਈ ਹੈ ਤੇ ਇਹ ਫੰਕਸ਼ਨ 9 ਮਾਰਚ 2023 ਨੂੰ ਹੋਇਆ ਸੀ। ਜਿਹੜੇ ਤਾਂ ਸਿੱਧੂ ਮੂਸੇਵਾਲੇ ਨੂੰ ਪਹਿਲਾਂ ਤੋਂ ਫੋਲੋ ਕਰਦੇ ਸੀ, ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੈ, ਪਰ ਜਿਹੜੇ ਮੌਤ ਤੋਂ ਬਾਅਦ ਫੋਲੋ ਕਰਨ ਲੱਗੇ, ਉਹਨਾਂ ਨੂੰ ਜਦੋਂ ਕੋਈ ਪੁਰਾਣੀ ਵੀਡੀਓ ਮਿਲਦੀ ਹੈ ਤਾਂ ਬਿਨਾਂ ਕੁਝ ਦੇਖੇ ਪਰਖੇ ਬਸ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਬੁਰਾ ਭਲਾ ਕਹਿਣ ਲੱਗ ਜਾਂਦੇ ਹਨ। ਜੇਕਰ ਸਿੱਧੂ ਮੂਸੇਵਾਲੇ ਦੇ ਮਾਪੇ ਕਿਤੇ ਗਲਤ ਹਨ ਤਾਂ ਉਹਨਾਂ ਨੂੰ ਵੀ ਗਲਤ ਕਹੋ, ਪਰ ਬਿਨਾਂ ਗਲਤੀ ਤੋਂ ਵੀਡੀਓ ਬਾਰੇ ਬਿਨਾਂ ਪੂਰਾ ਸੱਚ ਜਾਣੇ ਐਵੇਂ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ।